ਮੈਂ ਇੱਕ ਕੁੜੀ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੀ ਗਾਲ ਕੱਢਣ ਦਾ ਬੜਾ ਮਜ਼ਾ ਆਉਂਦਾ ਪੰਜਾਬੀ।
हाँ जी, बिल्कुल। ਕੱਢ ਕੇ ਵਿਖਾਵਾਂ?
ਮੈਨੂੰ ਨਹੀਂ ਕੱਢਣੀ, ਓਦਾਂ ਕੱਢ ਕੇ ਦਿਖਾਉਣੀ ਤੇ ਦਿਖਾ ਦੇ।
नहीं, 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 वैसे नहीं निकालनी। इस तरह किसी को तो नहीं निकालनी। बहुत अच्छा लेते हैं।
ਹਾਂ, ਅੱਛਾ, मुझे ये बताओ ਕਿ ਜਿਹੜਾ ਬੰਦਾ ਪੰਜਾਬੀ ਬੋਲਦਾ ਵਾ, ਉਹਨੂੰ ਜਾਹਲ ਕਿਉਂ ਕਿਹਾ ਜਾਂਦਾ?
जो कहते हैं वो खुद जाहिल होते हैं मेरे ख्याल में, क्योंकि पंजाबी तो हमारी मदर लैंग्वेज है।
ਯਾਰ, ਪੰਜਾਬੀ ਚ ਦੱਸ ਨਾ।
ਹਾਂ, ਤੇ ਜਿਹੜੇ ਆਖਦੇ ਨੇ ਉਹ ਆਪ ਜਾਹਿਲ ਹੁੰਦੇ ਨੇ, ਕਿਉਂਕਿ ਪੰਜਾਬੀ ਸਾਡੀ ਮਦਰ ਲੈਂਗੁਏਜ ਹੈ, ਅਸੀਂ ਇਸ ਤੋਂ ਕਦੀ ਵੀ ਡਿਨਾਈ ਨਹੀਂ ਕਰ ਸਕਦੇ। ਅੱਛਾ। ਹਾਂਜੀ, ਉਹ ਜਿਹੜੇ ਦੋ ਜਮਾਤਾਂ ਪੜ੍ਹ ਵੈਂਦੇ ਨੇ, ਉਹ ਪੰਜਾਬੀ ਛੋੜ ਕੇ ਨਵੀਂ ਨਵੀਂ ਅੱਧੀ ਕੱਚੀ ਪੱਕੀ ਇੰਗਲਿਸ਼ ਪੜ੍ਹਦੇ ਨੇ, ਫੇਰ ਉਹ ਉਹਨਾਂ ਜਾਹਿਲ ਦਾ ਲਫ਼ਜ਼ ਸਿੱਖ ਲਏ, ਫੇਰ ਉਹ ਜਾਹਿਲ ਆਖ ਦਿੰਦੇ ਨੇ। ਇਹਦਾ ਹੀ ਕਸੂਰ ਉਹਨਾਂ ਦਾ ਹੈ ਜਿਹੜਾ ਜਾਹਿਲ ਆਖਦੇ ਨੇ।
ਤੇ ਜਿਹੜੀਆਂ ਕੁੜੀਆਂ ਮੇਕਅਪ ਕਰਕੇ ਉਰਦੂ ਬੋਲਣ ਦੀ ਕੋਸ਼ਿਸ਼ ਕਰਦੀਆਂ, ਆਈਆਂ ਪਿੰਡਾਂ ਚੋਂ ਹੁੰਦੀਆਂ ਪੜ੍ਹਨ, ਪਿੰਡ ਪੂਰੀ ਪੇਂਡਣ ਹੁੰਦੀ ਆ। ਰਕਸ਼ੇ ਵਾਲੇ ਨਾਲ ਲੜ ਕੇ ਆਉਣਾ, ਮੈਂ ਤੈਨੂੰ 20 ਦੇ ਕੇ ਜਾਣੇ, ਤੂੰ ਜੋ ਕਰਨਾ ਕਰ ਲਾ। ਜਿੱਦਾਂ ਯੂਨੀਵਰਸਿਟੀ 'ਚ ਐਂਟਰ ਹੋਣਾ, ਆ ਕੇ ਕਹਿਣਾ ਐਕਸਕਿਊਜ਼ ਮੀ, ਮੂੰਹ ਵਿੰਗਾ ਕਰਕੇ, ਉਹ ਲਕਵਾ ਵੀ ਹੋ ਜਾਂਦਾ। ਇਹਨਾਂ ਕੁੜੀਆਂ ਬਾਰੇ ਕੀ ਕਹੋਗੇ ਤੁਸੀਂ?
ਉਹਨਾਂ ਕੁੜੀਆਂ ਬਾਰੇ ਇਹੀ ਕਹਿ ਰਹੀ ਹਾਂ ਨਾ ਕਿ वो जो असल रियल जेम होते हैं ना, वो इंग्लैंड में जाके भी पंजाबी बोल रहे हैं, वो दुबई में जाके ਪੰਜਾਬੀ ਬੋਲ ਰਹੇ हैं, ਠੀਕ ਹੈ। ਉਹ ਜਿਹੜੇ ਨੇ ਪੰਜਾਬੀ ਨੂੰ ਨਾ ਹਰ ਜਾ ਤੇ ਪੰਜਾਬੀ ਬੋਲਦੀਆਂ। ਜਿਹੜੇ ਦੋ ਜਮਾਤਾਂ ਪੜ੍ਹ ਵੈਂਦੇ ਨੇ, ਥੋੜ੍ਹਾ ਜਿਹਾ ਮੇਕਅਪ ਕਰਨਾ ਸਿੱਖ ਜਾਂਦੀਆਂ ਨੇ, ਜਾਂ ਕੋਈ ਲੜਕੇ ਵੀ ਐਂ ਦੇ ਹੁੰਦੇ ਨੇ ਨਾ, ਉਹ ਫਿਰ ਪੰਜਾਬੀ ਨੂੰ ਡਿਨਾਈ ਕਰਦੇ ਨੇ। ਉਹਨਾਂ ਵਾਸਤੇ ਇੱਕ ਹੀ ਐਡਵਾਈਸ ਹੈ ਕਿ ਇਨਸਾਨ ਬਣੋ।
ਇਹ ਮਿਕਸ ਕਿਉਂ ਹੋਣਾ ਚਾਹੁੰਦੇ ਨੇ ਪੜ੍ਹੀ ਲਿਖੀ ਕਮਿਊਨਿਟੀ ਦੇ ਵਿੱਚ?
ਤੇ ਪੜ੍ਹੇ ਲਿਖੇ ਨੇ ਨਾ, ਪੜ੍ਹੇ ਲਿਖੇ ਹੋਣ ਦਾ ਤਾਲੁਕ ਇਹ ਤੇ ਨਹੀਂ ਤੁਸੀਂ ਪੰਜਾਬੀ ਹੋ ਤੇ ਪੜ੍ਹੇ ਲਿਖੇ ਨਾ ਹੋ। ਤੁਸੀਂ ਪੰਜਾਬ ਦੀ ਤਾਰੀਖ ਉਠਾ ਕੇ ਵੇਖੋ, ਸਭ ਤੋਂ ਜ਼ਿਆਦਾ ਪੰਜਾਬੀ ਐਜੂਕੇਸ਼ਨ ਵਿੱਚ ਅੱਗੇ ਨੇ।
ਤੁਹਾਨੂੰ ਆਂਦੀ ਪੰਜਾਬੀ?
ਨੋ।
ਉਹਨੇ ਨਹੀਂ ਵੀ ਨਹੀਂ ਕਿਹਾ, ਸਿੱਧਾ ਨੋ, ਇੰਗਲਿਸ਼ ਹੀ ਆਂਦੀ ਹੈ। ਹਾਂਜੀ, ਤੁਹਾਨੂੰ ਆਂਦੀ ਹੈ ਪੰਜਾਬੀ?
थोड़ी बहुत।
लाहौर से हैं आप?
जी, जी।
बोलने की कोशिश करें।
क्या बोलूं, मुझे यही नहीं पता चल रहा।
ਕਿਹੜੀ ਕਲਾਸ 'ਚ ਪੜ੍ਹਦੀ ਹੈਂ?
मैं ਫਿਫਥ ਸਮੈਸਟਰ में पढ़ रही हूँ, BSc।
Punjabi 'ਚ ਦੱਸਣਾ ਵਾ।
BSc education किस तरह से बताऊँ पंजाबी में?
ਕਿਹੜੀ ਕਲਾਸ 'ਚ ਪੜ੍ਹਦੀ?
ਤੇ 14ਵੀਂ, 14ਵੀਂ। ਅਗਰ ਪੰਜਾਬੀ में बोले तो 14ਵੀਂ, मतलब ਫਿਫਥ ਸਮੈਸਟਰ ਇਸ ਕੇ।
ਮੈਂ 14ਵੀਂ 'ਚ ਪੜ੍ਹਦੀ ਹਾਂ।
ਮੈਂ 14ਵੀਂ ਚ ਪੜ੍ਹਦੀ ਹਾਂ।
ਹਾਂ, ਮੈਂ ਲਾਹੌਰ ਰਹਿੰਦੀ ਹਾਂ।
ਮੈਂ ਲਾਹੌਰ ਰਹਿੰਦੀ ਹਾਂ।
ਮੈਨੂੰ ਪੰਜਾਬੀ ਨਹੀਂ ਆਂਦੀ।